Punjab ਦੀ ਧਰਤੀ ਉਹ ਪਵਿੱਤਰ ਧਰਤੀ ਹੈ ਜਿੱਥੇ ਭਾਈ ਕਨ੍ਹਈਆ ਜੀ ਵੱਲੋਂ ਜੰਗ 'ਚ ਆਪਣੇ ਦੁਸ਼ਮਣਾਂ ਨੂੰ ਵੀ ਪਾਣੀ ਪਿਆਇਆ ਗਿਆ ਸੀ। ਉਸੇ ਤਰਜ਼ ਉੱਤੇ ਬਰਨਾਲਾ ਦਾ ਇੱਕ ਪਰਿਵਾਰ ਪਿਛਲੇ 35 ਸਾਲਾਂ ਤੋਂ ਆਮ ਲੋਕਾਂ ਨੂੰ ਠੰਡਾ ਪਾਣੀ ਪਿਆ ਕੇ ਫ੍ਰੀ ਪਾਣੀ ਦੀ ਸੇਵਾ ਕਰ ਰਿਹਾ ਹੈ। ਇਸ ਪਰਿਵਾਰ ਦੇ ਹਿੱਸੇ ਸੇਵਾ ਕਿਵੇਂ ਆਈ, ਆਓ ਜਾਣਦੇ ਹਾਂ।
ਮੇਰੇ ਪਿਤਾ ਜੀ ਸੇਵਾ ਕਰਦੇ ਸੀਗੇ ਪਾਣੀ ਦੀ, ਤੇ ਉਹ ਸਵੇਰੇ ਸਾਜਰੇ ਆ ਕੇ ਘੜੇ ਕੁੜੇ ਭਰ ਭਰ ਕੇ ਇੱਥੇ ਬਹਿ ਜਾਂਦੇ ਸੀ। ਸਾਰੀ ਦਿਹਾੜੀ ਇੱਥੇ ਬੈਠੇ ਰਹਿੰਦੇ ਸੀ। ਉਹ ਦੁਪਹਿਰੇ ਆਉਂਦੇ ਸੀਗੇ, ਰੋਟੀ ਖਾਣ ਆਉਂਦੇ ਸੀਗੇ ਜੀ। ਰੋਟੀ ਖਾਧੀ, ਘੰਟਾ ਕੁ ਆਰਾਮ ਕਰਿਆ, ਫਿਰ ਇੱਥੇ ਆ ਜਾਂਦੇ ਸੀਗੇ ਜੀ। ਉਹਨਾਂ ਦਾ ਮਨ ਮੰਨ ਗਿਆ, ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਪਰਮਾਤਮਾ ਨੇ ਇੱਕ ਹੁਕਮ ਦੇਤਾ, ਹਨਾ ਜੀ। ਉਹਨਾਂ ਦੇ ਮਨ 'ਚ ਆਈ ਵੀ ਆਪਾਂ ਤੋੜੇ ਰੱਖਦੇ ਹਾਂ ਉਹਨੂੰ। ਫਿਰ ਉਹਨਾਂ ਨੇ ਇੱਥੇ ਜਗ੍ਹਾ ਦੇਖ ਕੇ ਤੋੜੇ ਰੱਖੇ ਜੀ। ਫਿਰ ਉਹ ਆਪ ਸੇਵਾ 'ਚ ਲੱਗੇ, ਉਹ ਫਿਰ ਪਾਣੀ ਪਿਆਉਂਦੇ ਰਹੇ, ਸੰਗਤ ਆਉਂਦੀ ਰਹੀ। ਫਿਰ ਉਹ ਐਵੇਂ ਕਰਦੇ ਸੀ ਵੀ ਸੰਗਤ 10-20 ਰੁਪਏ ਚੜ੍ਹਾ ਵੀ ਜਾਂਦੀ ਸੀਗੀ ਜੀ। ਉਹ ਜਦੋਂ ਉਹ ਆਉਂਦਾ ਸੀਗਾ, ਹਾੜ ਦਾ ਮਹੀਨਾ ਆਉਂਦਾ ਸੀਗਾ, ਉਦੋਂ ਲੰਗਰ ਲਾਉਂਦੇ ਹੁੰਦੇ ਸੀ। ਉਹ ਚੌਲਾਂ ਦਾ ਤੇ ਗੁਲਗੁਲਿਆਂ ਦਾ ਲੰਗਰ ਵੀ ਲਾਉਂਦੇ ਸੀਗੇ ਜੀ।
ਦਰਅਸਲ ਸਤਨਾਮ ਸਿੰਘ ਦੇ ਪਿਤਾ ਜਗਮੇਲ ਸਿੰਘ ਦੀ ਮੌਤ ਤੋਂ ਬਾਅਦ ਉਹਨਾਂ ਦੇ ਪੁੱਤਰ ਦੇ ਵੱਲੋਂ ਵੀ ਇਸ ਸੇਵਾ ਨੂੰ ਜਾਰੀ ਰੱਖਿਆ ਗਿਆ। ਸਤਨਾਮ ਸਿੰਘ ਸਰਕਾਰੀ ਮਿਊਨਿਸਪਲ ਕਮੇਟੀ ਦੇ ਵਿੱਚ ਕੰਮ ਕਰਦਾ ਹੈ ਅਤੇ ਉਹਨਾਂ ਦਾ ਪੂਰਾ ਪਰਿਵਾਰ ਇਸ ਸੇਵਾ ਦੇ ਵਿੱਚ ਲੱਗਿਆ ਹੋਇਆ ਹੈ।
ਸਵੇਰੇ ਤਾਂ ਜੀ ਸਾਡੇ ਮਾਤਾ ਜੀ ਆਉਂਦੇ ਨੇ 6 ਵਜੇ। 6 ਵਜੇ ਸਾਡੇ ਮਾਤਾ ਜੀ ਆਉਂਦੇ ਨੇ, 9:30 ਵਜੇ ਤੱਕ ਉਹ ਰਹਿੰਦੇ ਨੇ। ਜੋਤ ਵੀ ਲਾਉਂਦੇ ਨੇ, ਘੜੇ ਵੀ ਭਰਦੇ ਨੇ। ਉਹ ਵਿਚਾਰੇ ਬਿਰਧ ਬਾਹਲੇ ਨੇ, ਤਾਂ ਕਰਕੇ ਉਹ ਸਵੇਰੇ ਸਾਜਰੇ ਸਾਜਰੇ ਧੁੱਪ ਤੋਂ ਪਹਿਲਾਂ ਯਾਨੀ ਕਿ ਅਸੀਂ ਉਹਨਾਂ ਨੂੰ ਘਰੇ ਭੇਜ ਦਿੰਦੇ ਹਾਂ। ਸਾਡਾ ਫਿਰ ਉਸ ਤੋਂ ਬਾਅਦ ਮੁੰਡਾ ਆ ਜਾਂਦਾ। ਉਸ ਤੋਂ ਬਾਅਦ ਜਦੋਂ ਮੁੰਡਾ ਆ ਜਾਂਦਾ ਗਾ, ਉਹ ਪਿਆਉਣ ਲੱਗ ਜਾਂਦਾ ਗਾ ਪਾਣੀ। ਉਸ ਤੋਂ ਬਾਅਦ ਅਸੀਂ ਆ ਜਾਂਦੇ ਹਾਂ 12 ਕੁ ਵਜੇ। ਮੰਨ ਲਓ 12 ਕੁ ਵਜੇ ਅਸੀਂ ਆ ਜਾਂਦੇ ਹਾਂ ਆਪਦੀ ਡਿਊਟੀ ਖਤਮ ਕਰਕੇ। ਉਸ ਤੋਂ ਬਾਅਦ ਸਾਡੀ ਡਿਊਟੀ ਲੱਗ ਜਾਂਦੀ ਹੈ ਇੱਥੇ ਸੇਵਾ 'ਚ। ਇੱਦਾਂ ਚੱਲ ਰਿਹਾ ਜੀ ਕੰਮ। ਫਿਰ ਅਸੀਂ ਹੁਣ ਇੱਥੋਂ 4 ਵਜੇ, 3 ਵਜੇ, 3:30 ਵਜੇ ਫਿਰ ਅਸੀਂ ਘਰੇ ਜਾਂਦੇ ਹਾਂ। ਰੋਟੀ ਰੂਟੀ ਖਾ ਕੇ 5 ਕੁ ਵਜੇ ਫੇਰ ਆ ਜਾਂਦੇ ਹਾਂ ਜੀ। ਸੇਵਾ ਤਾਂ ਜੀ ਆਂਢੀ ਗੁਆਂਢੀ ਆ, ਕਈ ਵਾਰੀ ਅਸੀਂ ਬਾਹਰ ਵਗ ਜਾਈਏ, ਮੰਨ ਲਓ ਜੇ ਸਾਨੂੰ ਕੋਈ ਕੰਮ ਪੈ ਜਾਏ, ਅਸੀਂ ਬਾਹਰ ਵਗ ਜਾਂਦੇ ਹਾਂ ਜਾਂ ਕੋਈ ਇੱਥੇ ਇੱਧਰ ਉੱਧਰ ਨਿਕਲ ਜਾਂਦੇ ਹਾਂ। ਉਸ ਤੋਂ ਬਾਅਦ ਸਾਡੇ ਵੱਡੇ ਭਾਈ ਨੇ ਜੀ, ਹੈਪੀ ਜੀ ਵੀ ਨੇ, ਤੇ ਨਾਲੇ ਇੱਧਰ ਆਂਢੀ ਗੁਆਂਢੀ ਵੀ ਆਪਣੇ ਕਰਦੇ ਨੇ ਸੇਵਾ, ਵਿੱਚ ਪਾਣੀ ਭਰ ਜਾਂਦੇ।
ਸਤਨਾਮ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਵੱਲੋਂ ਹਰ ਰੋਜ਼ 50 ਤੋਂ 60 ਘੜੇ ਪਾਣੀ ਦੇ ਭਰੇ ਜਾਂਦੇ ਨੇ ਅਤੇ ਦਿਨ ਦੇ ਵਿੱਚ 100 ਤੋਂ 200 ਵਿਅਕਤੀ ਪਾਣੀ ਪੀ ਕੇ ਆਪਣੀ ਪਿਆਸ ਬੁਝਾਉਂਦੇ ਨੇ। ਇਸ ਤੋਂ ਇਲਾਵਾ ਕੋਈ ਵੀ ਲੋਕਾਂ ਤੋਂ ਪੈਸੇ ਨਹੀਂ ਲਏ ਜਾਂਦੇ। ਸੰਗਤ ਆਪਣੀ ਸ਼ਰਧਾ ਮੁਤਾਬਕ ਇੱਥੇ ਚੜ੍ਹਾਵਾ ਚੜ੍ਹਾਉਂਦੀ ਹੈ ਤੇ ਹਰ ਸਾਲ ਇੱਥੇ ਇੱਕ ਲੰਗਰ ਵੀ ਲਗਾਇਆ ਜਾਂਦਾ ਹੈ।
ਸਵੇਰੇ ਵੀ ਭਰਦੇ ਹਾਂ ਜੀ, ਸ਼ਾਮ ਨੂੰ ਵੀ ਭਰਦੇ ਹਾਂ। ਜਿਵੇਂ ਹੁਣ ਰਾਤ ਨੂੰ ਅਸੀਂ 8:30 ਵਜੇ ਆਉਂਦੇ ਹਾਂ, ਉਦੋਂ ਵੀ ਭਰ ਕੇ ਜਾਂਦੇ ਹਾਂ। ਮੰਨ ਲਓ ਵੀ ਜਿਹੜੇ ਖਾਲੀ ਹੁੰਦੇ ਨੇ, ਜਦੋਂ ਇੱਕ ਵਾਰੀ ਆਪਣੇ ਭਰਤੇ, ਫਿਰ ਸਵੇਰ ਨੂੰ ਪਾਣੀ ਠੰਡਾ ਹੋ ਜਾਂਦਾ ਜੀ। ਰਾਤ ਭਰਨੇ ਜ਼ਰੂਰੀ ਹੋ ਜਾਂਦੇ ਨੇ।
ਦੁਪਹਿਰੇ ਵੀ ਪਾਣੀ ਆਉਂਦਾ ਗਾ ਆਪਣੇ ਇੱਥੇ, ਦੁਪਹਿਰੇ ਵੀ ਭਰੀਦੇ ਆ। ਜਿਹੜੇ ਪਲਟ ਕੇ ਤੋੜੇ, ਮੰਨ ਲਓ ਠੰਡਾ ਮੂਹਰੇ ਕਰਤਾ ਆਪਾਂ ਨੇ, ਉਹ ਠੰਡਾ ਪਾਣੀ ਲੋਕਾਂ ਨੂੰ ਵਰਤਾ ਤਾ ਹਨਾ ਜੀ, ਫਿਰ ਉਹ ਜਿਹੜੇ ਪਿੱਛੇ ਵਾਲੇ ਘੜੇ ਹੁੰਦੇ ਨੇ ਉਹਨਾਂ 'ਚ ਤਾਜ਼ਾ ਪਾ ਦਈਦਾ, ਉਹ ਫਿਰ ਸਵੇਰ ਵਾਸਤੇ ਠੰਡਾ ਹੋ ਜਾਂਦਾ ਜੀ। ਸ਼ਾਮ ਨੂੰ ਉਹ ਠੰਡਾ ਹੋ ਜਾਂਦਾ, ਫਿਰ ਉਹ ਪਿਆਈਦਾ ਲੋਕਾਂ ਨੂੰ ਜੀ। ਇੱਥੇ ਹੀ ਆ ਜਾਂਦੇ ਆ 100, 150, 200, ਕਈ ਵਾਰੀ ਵੱਧ ਵੀ ਹੋ ਜਾਂਦੇ ਨੇ ਜੀ। ਆ ਤੁਸੀਂ ਐਵੇਂ ਦੇਖ ਲਓ, ਘੱਟੋ ਘੱਟ 50-60 ਤੋੜੇ ਹੋਏ ਹੁੰਦੇ ਨੇਗੇ ਜੀ, ਸਾਰੇ ਖਾਲੀ ਹੋ ਜਾਂਦੇ ਨੇ। ਇੱਕ ਵਾਰੀ ਮੰਨ ਲਓ ਠੰਡਾ ਪਾਣੀ ਸਾਰਾ ਲੱਗ ਜਾਂਦਾ ਗਾ, ਫਿਰ ਦੁਬਾਰੇ ਭਰਨਾ ਪੈਂਦਾ ਗਾ ਜੀ।
ਉਧਰ ਦੂਸਰੇ ਪਾਸੇ ਰਮਿੰਦਰ ਸਿੰਘ ਨੇ ਕਿਹਾ ਕਿ ਅੱਤ ਦੀ ਗਰਮੀ ਦੇ ਵਿੱਚ ਇਸ ਤਰੀਕੇ ਦੇ ਪਿਆਓ ਹੋਰ ਵੀ ਹੋਣੇ ਚਾਹੀਦੇ ਨੇ ਤਾਂ ਜੋ ਲੋਕ ਆਪਣੀ ਪਿਆਸ ਬੁਝਾ ਸਕਣ, ਕਿਉਂਕਿ ਬਰਨਾਲਾ ਮੰਡੀ ਤੋਂ ਲੈ ਕੇ ਹਸਪਤਾਲ ਵਾਲੇ ਚੌਂਕ ਤੱਕ ਇੱਕ ਵੀ ਪਿਆਓ ਨਹੀਂ ਹੈ, ਸਿਰਫ ਇਹੀ ਪਿਆਓ ਹੈ। ਇਸ ਕਰਕੇ ਜਗ੍ਹਾ ਜਗ੍ਹਾ ਤੇ ਥੋੜ੍ਹੀ ਥੋੜ੍ਹੀ ਦੂਰੀ ਉੱਤੇ ਅਜਿਹੇ ਪਿਆਓ ਹੋਣੇ ਚਾਹੀਦੇ ਨੇ ਤਾਂ ਜੋ ਲੋਕਾਂ ਨੂੰ ਸੁੱਖ ਦਾ ਸਾਹ ਆਵੇ।
ਬਿਲਕੁਲ ਫ੍ਰੀ ਪਿਆ ਜਾਂਦਾ ਜੀ, ਕੋਈ ਉਹ ਨਹੀਂ ਦਿੱਤਾ ਜਾਂਦਾ। ਗਰਮੀ ਪੈਣ ਕਰਕੇ ਜੀ ਘੜੇ ਹੋਰ ਥਾਵਾਂ ਤੇ ਵੀ ਰੱਖੇ ਜਾਣ, ਕਿਉਂ ਜਨਤਾ ਨੂੰ ਪਾਣੀ ਪੀਣ ਦੀ ਰਾਹਤ ਮਿਲੇ ਤੇ ਗਰਮੀ ਤੋਂ ਰਾਹਤ ਮਿਲੇ।
ਤਾਂ ਤੁਸੀਂ ਵੇਖਿਆ ਕਿਸ ਤਰੀਕੇ ਨਾਲ ਇੱਕ ਪਾਸੇ ਤਾਂ ਅੱਜ ਲੋਕਾਂ ਦੇ ਲਈ ਪਾਣੀ ਖਰੀਦਣਾ ਵੀ ਮੁਸ਼ਕਿਲ ਹੋ ਰਿਹਾ, ਪਰ ਦੂਸਰੇ ਪਾਸੇ ਪੰਜਾਬ ਦੀ ਧਰਤੀ ਉੱਤੇ ਛਬੀਲਾਂ ਲੱਗਦੀਆਂ ਨੇ ਅਤੇ 35 ਸਾਲਾਂ ਤੋਂ ਇਸ ਪਰਿਵਾਰ ਦੇ ਵੱਲੋਂ ਫ੍ਰੀ ਪਾਣੀ ਦੀ ਸੇਵਾ ਕੀਤੀ ਜਾ ਰਹੀ ਹੈ। ਬਰਨਾਲਾ ਤੋਂ ਲਖਵੀਰ ਸਿੰਘ ਦੀ ਰਿਪੋਰਟ, ETV Bharat.